ਇੱਕ ਪਤਵਾਰੀ ਵੱਲੋਂ ਮਾਸੂਮ 5 ਸਾਲ ਦਾ ਬੱਚਾ ਹੱਤਿਆ ਨੇ ਜਿਹੜੇ ਆ ਦਰਿੰਦਗੀ ਭਰੇ ਤਰੀਕੇ ਦੇ ਨਾਲ ਹੱਤਿਆ ਕੀਤੀ ਗਈ ਆ ਇਹ ਇੰਨੀ ਜ਼ਿਆਦਾ ਅੱਗੇ ਵੱਧ ਗਏ ਆ ਕਿ ਸਾਡੇ ਗਲਮੇ ਨੂੰ ਹੱਥ ਪਾਉਣ ਲੱਗ ਗਏ ਆ ਉਹਨਾਂ ਨੂੰ ਇੱਥੇ ਜਿਹੜੀ ਆ ਜ਼ਮੀਨ ਜਿਹੜੀ ਆ ਨਾਂ ਲੈਣ ਦਿੱਤੀ ਜਾਵੇ ਇਹਨਾਂ ਨੂੰ ਇੱਥੇ ਰਹਿਣ ਜਿਹੜੀ ਆ ਪਰਮਾਨੈਂਟ ਨਹੀਂ ਦਿੱਤੀ ਜਾਏਗੀ ਆਪਣੇ ਨੌਜਵਾਨਾਂ ਦੇ ਹੱਥ ਜਿਹੜਾ ਦੁੱਗਾ ਦਿੱਤਾ ਜਾਵੇ ਕਿਹੜੀ ਮਲਟੀਕੋਰਪੋਰੇਸ਼ਨ ਇਹ ਆਈ ਸਾਹਿਬ ਦੀ ਇਹ ਇਸ ਪ੍ਰਵਾਸੀ ਨੇ ਕਤਲ ਕੀਤਾ 7 ਸਾਲ ਪਹਿਲਾਂ ਵੀ ਉਹ ਜੋਕੀ ਦੇ ਵਿੱਚ ਜੇਲ੍ਹ ਘਟ ਗਿਆ ਹੈ ਕ੍ਰਿਮੀਨਲ ਕੋਰ ਦਾ ਇਹਨਾਂ ਦੀਆਂ ਜਿਹੜੀਆਂ ਬੋਟਾਂ ਆ ਪੰਜਾਬ ਦੇ ਵਿੱਚ ਕੱਟੀਆਂ ਜਾਂ ਪੰਜਾਬ ਦਾ ਬੇੜਾ ਕਰਕੇ ਨਾ ਕਰੋ ਸਾਡੇ ਗਲਵੇਂ ਨੂੰ ਜਿਹੜੇ ਪ੍ਰਵਾਸੀ ਹੱਥ ਪਾਉਣ ਲੱਗ ਗਏ ਆ ਸਰਕਾਰ ਨੇ ਨੇਪਾਲ ਵਾਲਾ ਹਾਲ ਜਿਹੜਾ ਆ ਫਿਰ ਲੀਡਰਾਂ ਦਾ ਵੀ ਹੋਇਆ ਪੰਜਾਬ ਗਵਰਨਮੈਂਟ ਨੂੰ ਜਿਹੜਾ ਆ ਇਹ ਮਤਾ ਪਾਉਣਾ ਚਾਹੀਦਾ ਜਿੰਨੇ ਵੀ ਲੀਡਰ ਆਏ ਨੇ ਉਹਨਾਂ ਨੇ ਕਦੇ ਪੰਜਾਬ ਦਾ ਨਹੀਂ ਸੋਚਿਆ ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਡਾ ਡੀਐਨਏ ਜਿਹੜਾ ਹੈ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੜੀ ਡੰਗੀ ਸਾਜ਼ਿਸ਼ ਹੈ ਸਾਡੇ ਤੇ ਉੱਤੇ ਪਰਵਾਸੀ ਹਾਵੀ ਹੋ ਰਹੇ ਨੇ ਚਾਰਪੁਰ ਚੰਡੀਗੜ੍ਹ ਬਾਈਪਾਸ ਤੇ ਬਹੁਤ ਸਾਰੇ ਸਰਪੰਚਾਂ ਨੇ ਬਹੁਤ ਸਾਰੇ ਐਮਸੀਆਂ ਨੇ ਵੋਟਾਂ ਸਿਰਫ ਇਸ ਕਰਕੇ ਇਹਨਾਂ ਦੀਆਂ ਬਣਾ ਦਿੱਤੀਆਂ ਕਿ ਸਾਡੀ ਜਿਹੜੀ ਵੋਟ ਬੈਂਕ ਆ ਉਹ ਵਾਚੇ ਜਿਹੜੇ ਕ੍ਰਿਮੀਨਲ ਮਾਈਂਡਡ ਨੇ ਜਿਹੜੇ ਪੰਜਾਬ ਦਾ ਘਾਣ ਕਰ ਰਹੇ ਨੇ ਪੰਜਾਬੀਅਤ ਦਾ ਘਾਣ ਕਰ ਰਹੇ ਨੇ ਉਨਾਂ ਨੂੰ ਵੀ ਬਖਸ਼ਾ ਅਸੀਂ ਜਿਹੜਾ ਹੈਗਾ ਇਹ ਸੇ ਮੁਹੰਮਨ ਨੂੰ ਥੋੜਾ ਵੱਡੇ ਲੈਵਲ ਤੇ ਦੇਖੀ ਕਰਾਂਗੇ ਇਹਨਾਂ ਦਾ ਸਾਡੇ ਪੰਜਾਬੀਆਂ ਨਾਲੋਂ ਵਿਹਾਰ ਵੱਖਰਾ ਹੈ ਸਮਝ ਵੱਖਰੀ ਹੈ ਰਹਿਣੀ ਸਹਿਣੀ ਵੱਖਰੀ ਹੈ ਲਗਾਤਾਰ ਇਹ ਕ੍ਰਿਮੀਨਲ ਐਕਟੀਵਿਟੀਜ਼ ਕਰ ਰਹੇ ਆ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਪਹਿਲਾਂ ਇਹ ਮੋਟਰਾਂ ਤੇ ਰਹਿੰਦੇ ਹੁੰਦੇ ਸੀ ਹੁਣ ਇਹ ਤੁਹਾਡੇ ਘਰਾਂ ਚ ਆ ਕੇ ਬੜ ਗਏ ਤੇ ਇਹਨਾਂ ਨੇ ਤੁਹਾਡੀਆਂ ਇਚਤਾ ਤੁਹਾਡੇ ਬੱਚਿਆਂ ਨੂੰ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਇਹਦਾ ਇਕੱਠ ਆਪਾਂ ਸਾਰੇ ਜਾਣਦੇ ਆ ਕਿ ਹੁਸ਼ਿਆਰਤ ਮੈਂ ਇੱਕ ਪਿਛਲੇ ਦਿਨੀ ਜਿਹੜਾ ਇੱਥੇ ਰੱਖਿਓ ਇੱਕ ਪਤਵাসী ਵੱਲੋਂ ਮਾਸੂਮ 5 ਸਾਲ ਦਾ ਬੱਚਾ ਹਰਵੀਰ ਨੇ ਜਿਹੜੀ ਆ ਜ਼ਿੰਦਗੀ ਭਰੇ ਤਰੀਕੇ ਦੇ ਨਾਲ ਹਤਿਆ ਕੀਤੀ ਗਈ ਆ ਉਸ ਦੇ ਸੰਬੰਧ ਦੇ ਵਿੱਚ ਇਹ ਅੱਜ ਉਸ ਮਾਤਸ ਜਿਹੜਾ ਰੱਖਿਆ ਗਿਆ ਹੈ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਤਸ ਦੇ ਆਦਤ ਦੇ ਲੋਕਾਂ ਨੂੰ ਸਾਯਾ ਸੀ ਆਏ ਸੀ ਆਪਣਾ ਰੋਜ਼ਗਾਰ ਕਰਨ ਦੇ ਲਈ ਪਰ ਇਹ ਇੰਨੀ ਜ਼ਿਆਦਾ ਅੱਗੇ ਵਧ ਗਏ ਆ ਕਿ ਸਾਡੇ ਗਲਮੇ ਨੂੰ ਹੱਥ ਪਾਉਣ ਲੱਗ ਗਏ ਆ ਇਹਨਾਂ ਨੂੰ ਰੋਕਣ ਦੇ ਲਈ ਅਸੀਂ ਅੱਜ ਜਿਹੜਾ ਕੱਲ ਹੁਸ਼ਿਆਰ ਪਸੋਂ ਹੁਸ਼ਿਆਰ ਪਦਮਾਂ ਚ ਕੱਢਿਆ ਸੀ ਤੇ ਅੱਜ ਟਾਂਡੇ ਵਿਖੇ ਸਮੂਹ ਟਾਂਡੇ ਸ਼ਹਿਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਰਾਜਨੀਤਿਕ ਧਾਰਮਿਕ ਬਟਾ ਥੋੜੀ ਬਾਹ ਲੰਬੀ ਕਰ ਲੈ ਪਿੱਛੇ ਬਹਿ ਜਾਓ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਸਭ ਨੇ ੜਲ ਕੇ ਆਪਦਾ ਉਹਦੇ ਵਿੱਚ ਅੱਜ ਦਾ ਜਿਹੜਾ ਮੁੱਖ ਏਜੰਡਾ ਹੋਏ ਸੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਬਾਹਰੋਂ ਆਉਂਦੇ ਆ ਸਰਕਾਰ ਦੇ ਲਈ ਉਹਨਾਂ ਨੂੰ ਇੱਥੇ ਜਿਹੜੀ ਆ ਜ਼ਮੀਨ ਜਿਹੜੀ ਆ ਨਾਲ ਲੈਣ ਦਿੱਤੀ ਜਾਵੇ ਪੰਜਾਬ ਸਰਕਾਰ ਜਿਹੜਾ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ ਕਿ ਇਹਨਾਂ ਨੂੰ ਇੱਥੇ ਰਹਿਸ ਜਿਹੜੀ ਇਹ ਪਰਮਾਨੈਂਟ ਨਹੀਂ ਦਿੱਤੀ ਜਾਏਗੀ ਇਹਨਾਂ ਦੀਆਂ ਵੋਟਾਂ ਨਹੀਂ ਬਣਾਈਆਂ ਜਾਣਗੀਆਂ ਇਦਾਂ ਹੀ ਐਮਸੀ ਕਾਉਂਸਲ ਨਗਰ ਕਾਉਂਸਲ ਜਿੰਨੀਆਂ ਵੀ ਹੈਗੀਆਂ ਸਾਰੀਆਂ ਸੁਭਾਵਾਂ ਨੂੰ ਇਹ ਬੇਨਤੀ ਕੀਤੀ ਆ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਆਪਣੇ ਫਰਜ਼ ਸਮਝਦੇ ਹੋਏ ਸਾਰਿਆਂ ਨੇ ਮਤੇ ਪਾਉਣ ਕਿ ਇਹਨਾਂ ਨੂੰ ਇੱਥੇ ਪੱਕੇ ਵਸਦੇ ਨਹੀਂ ਬਣਾਇਆ ਜਾਏਗਾ ਦੂਸਰੀ ਨੌਜਵਾਨਾਂ ਨੂੰ ਪੰਜਾਬ ਦੇ ਨਾਲ ਅਪੀਲ ਕੀਤੀ ਹੈ ਕਿ ਆਓ ਤੁਸੀਂ ਆਪਣਾ ਰੋਜ਼ਗਾਰ ਇੱਥੇ ਸੰਭਾਲੋ ਜਿੰਨਾ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਉਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹ ਹਟਾਏ ਜਾਣ ਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਣਾ ਰੋਜ਼ਗਾਰ ਸੰਭਾਲੋ ਪਿੰਡਾਂ ਪਿੰਡਾਂ ਦੇ ਵਿੱਚ ਤੁਸੀਂ ਹੋਮ ਡਿਲੀਵਰੀ ਦਿਓ ਜਿੱਦਾਂ ਇਹ ਜਾਂਦੇ ਹਨ ਮੋਟਰਸਾਈਕਲ ਲੈ ਕੇ ਤੁਸੀਂ ਇੱਕ ਜਗ੍ਹਾ ਆਪਣਾ ਮਟੀਰੀਅਲ ਮੰਡੀ ਦੇ ਵਿੱਚੋਂ ਚਾਹੇ ਰਲ ਕੇ ਖਰੀਦੋ ਚਾਹੇ ਫਲ ਫਰੂਟ ਸਬਜ਼ੀਆਂ ਗਰੋਸਰੀ ਜੋ ਵੀ ਆ ਉਹ ਰਲ ਕੇ ਕਿ ਦਿੱਦੋ ਤੇ ਤੁਸੀਂ ਪਿੰਡਾਂ ਦੇ ਵਿੱਚ ਹੋਮ ਡਿਲੀਵਰੀ ਦੋ ਤੇ ਵਿੱਚ ਆਪਣੇ ਹੈਲਪਲਾਈਨ ਨੰਬਰ ਜਾਰੀ ਕਰੋ ਅਸੀਂ ਵੀ ਜਿਹੜੀ ਆ মিডিਆ ਸੂ ਉਹਨੂੰ ਜਿਹੜੀ ਉਹ ਆਵਾਜ਼ ਤੁਹਾਡੀ ਨੂੰ ਬੁਲੰਦ ਕਰਾਂਗੇ ਰਲ ਕੇ ਤੇ ਆਪਣੇ ਨੌਜਵਾਨਾਂ ਦੇ ਸਾਹਮਣੇ ਜਿਹੜਾ ਦਸਗਾਹ ਦਿੱਤਾ ਜਾਵੇ ਤੇ ਜਿੰਨੇ ਵੀ ਸਾਡੇ ਇੱਥੇ ਜ਼ਿੰਮੇਵਾਰ ਭਰਾਵਾਂ ਨੂੰ ਪ੍ਰਵਾਸੀਆਂ ਦੀ ਲੋੜ ਆ ਉਹ ਅਸੀਂ ਇਹ ਪੁਆਇੰਟ ਇਹ ਵੀ ਰੱਖਿਆ ਹੈ ਕਿ ਉਹਦੇ ਵਿੱਚ ਜਿੰਨੀਆਂ ਵੀ ਪਿੰਡਾਂ ਦੀਆਂ ਪੰਚਾਇਤਾਂ ਆ ਜਿਹੜੇ ਵੀ ਪਿੰਡਾਂ ਦੇ ਵਿੱਚ ਪਦਵਾਰਸੀ ਚਾਹੇ ਗੰਨੇ ਦੀ ਛਲਾਈ ਲਈ ਆਉਂਦੇ ਝੋਨੇ ਦੀ ਲਵਾਈ ਲਈ ਕਾਣਕ ਵੜਾ ਲੈ ਜਾਂ ਹੋਰ ਕਿਸੇ ਕੰਮ ਲਈ ਵੀ ਆਉਂਦੇ ਆ ਚਾਹੇ ਕੋਈ ਰੋਜ਼ਮਸਤੀ ਦਾ ਕੰਮ ਕਰਦੇ ਹੋ ਉਹਨਾਂ ਦੀ ਆਈਡੈਂਟੀਫਿਕੇਸ਼ਨ ਜਿਹੜੀ ਆ ਪਿੰਡ ਦੀ ਪੰਚਾਇਤ ਕੋਲ ਹੋਏਗੀ ਇਸੇ ਤਰ੍ਹਾਂ ਹੀ ਬਲੌਗ ਦੇ ਠਾਣੇ ਦੇ ਵਿੱਚ ਹੋਏਗੀ ਤੇ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਦੀ ਐਮਸੀ ਕੋਲ ਜਿਹੜੀ ਆ ਆਈਡੈਂਟੀਫਿਕੇਸ਼ਨ ਹੋਏਗੀ ਤੇ ਠਾਣੇ ਦੇ ਵਿੱਚ ਹੋਏਗੀ ਉਹਦੇ ਨਾਲ ਕ੍ਰਾਈਮ ਜਿਹੜਾ ਘਟੇਗਾ ਤੇ ਜਿੰਨੇ ਇੱਥੇ ਅਫਰਾਦਿਕ ਮੁਲਜ਼ਮ ਜਿਹੜੇ ਹੋ ਰਿਹਾ ਤੇ ਜਿਵੇਂ ਹੁਸ਼ਿਆਰਪੁਰ ਦੇ ਵਿੱਚ 2-10 ਦਜਨ ਤੋਂ ਵੱਧ ਪੱਸੋਂ ਜਿਹੜੇ ਜਦੋਂ ਛਾਪੇਮਾਰੀ ਹੋਈ ਹੈ ਤਾਂ ਉਹ ਤੋੜੇ ਆ। ਚੇਸ ਇਸ ਪ੍ਰਵਾਸੀ ਨੇ ਕਤਲ ਕੀਤਾ। 7 ਸਾਲ ਪਹਿਲਾਂ ਵੀ ਉਹ ਜੁਪੀ ਦੇ ਵਿੱਚ ਜੇਲ੍ਹ ਕੱਟ ਗਿਆ ਆ। ਕਦਮਿਨੋ ਰਿਕਾਰਡ ਆ ਉਹਦਾ। ਤੇ ਇਹਨਾਂ ਦੀਆਂ ਜਿਹੜੀਆਂ ਵੋਟਾਂ ਆ ਪੰਜਾਬ ਦੇ ਵਿੱਚ ਕੱਟੀਆਂ ਜਾਂ ਜੋ ਦੀ ਨਾਗਰਿਕਤਾ ਇਹ ਲੈ ਬੈਠੇ ਆ। ਪੰਜਾਬ ਤੋਂ ਬਾਅਦ ਵੀ ਇਹਨਾਂ ਦੀਆਂ ਵੋਟਾਂ ਬਣੀਆਂ ਤੇ ਇੱਥੇ ਹੀ ਬਣਾਵਿਆ। ਖਾਸ ਕਰਕੇ ਜਿਹੜੀਆਂ ਰਾਜਨੀਤਿਕ ਵੋਟ ਬੈਂਕ ਵਾਲੀਆਂ ਪਾਰਟੀਆਂ ਆ ਉਹਨਾਂ ਨੂੰ ਇਹ ਅਪੀਲ ਆ ਕਿ ਪੰਜਾਬ ਦਾ ਬੇੜਾ ਕਰਕੇ ਨਾ ਕਰੋ। ਤੁਹਾਡੇ ਇਸ ਇੱਕ ਕਦਮ ਨੇ ਪਹਿਲੇ ਹੀ ਪੰਜਾਬ ਦਾ ਬੰਦਾ ਇੰਨਾ ਗੜੇ ਕਰ ਦਿੱਤਾ ਕਿ ਸਾਡੇ ਗਲਵੇਂ ਨੂੰ ਜਿਹੜੇ ਪ੍ਰਵਾਸੀ ਹੱਥ ਪਾਉਣ ਲੱਗ ਗਏ ਆ ਜਿਹੜੇ ਆਪਣੇ ਨਿੱਜੀ ਮੁਫਾਦ ਦੇ ਲਈ ਕੋਟ ਬੈਂਕ ਬਣਾਉਣਾ ਪ੍ਰਵਾਸੀਆਂ ਦਾ ਬੰਦ ਕਰੋ ਨਹੀਂ ਤਾਂ ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ ਨੇਪਾਲ ਵਾਲਾ ਹਾਲ ਜਿਹੜਾ ਆ ਫਿਰ ਲਿੱਡਰਾਂ ਦਾ ਵੀ ਹੋਇਆ ਕੀ ਲੱਗਦਾ ਕਿ ਹਿਮਾਚਲ ਦੀ ਤਰਜ਼ ਤੇ ਜੇ ਕਹੇ ਜਾਵੇ ਤੇ ਕਾਨੂੰਨ ਇੱਥੇ ਬਣਾਇਆ ਚਾਹੀਦਾ ਜੋ ਜ਼ਮੀਨ ਜਾਇਦਾਦ ਵੀ ਬਹੁਤ ਸਾਰੇ ਪ੍ਰਵਾਸੀ ਜਿਹੜੇ ਖਰੀਦ ਲਾਪੇ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਹਿਮਾਚਲ ਦੀ ਤਜ ਦੇ ਉੱਤੇ ਜੇ ਹਿਮਾਚਲ ਦੇ ਵਿੱਚ ਉਹਨਾਂ ਦੀ ਗਵਰਨਮੈਂਟ ਇਹ ਮਤਾ ਪਾਸ ਕਰ ਸਕਦੀ ਹੈ ਕਿ ਇੱਥੇ ਗੈਰ ਹਿਮਾਚਲੀ ਕੋਈ ਜਿਹੜਾ ਜਗ੍ਹਾ ਨਹੀਂ ਲੈ ਸਕਦਾ ਤਾਂ ਪੰਜਾਬ ਗਵਰਨਮੈਂਟ ਨੂੰ ਜਿਹੜਾ ਆ ਇਹ ਮਤਾ ਪਾਉਣਾ ਚਾਹੀਦਾ ਤੇ ਅਸੀਂ ਉਹਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਪੰਚਾਇਤਾਂ ਦੇ ਮਤੇ ਪਾ ਕੇ ਆਪਣੇ ਆਪਣੇ ਸੈਕਟਰੀਆਂ ਨੂੰ ਵੀਡੀਓ ਦਫ਼ਤਰ ਨੂੰ ਪਹੁੰਚਦੇ ਕਰੋ ਤਾਂ ਕਿ ਪੰਜਾਬ ਸਰਕਾਰ ਦੇ ਵੀ ਹੱਥ ਮਜ਼ਬੂਤ ਕਰੀਏ ਕਿ ਉਹ ਮਤਾ ਪਾਉਣ ਦੇ ਵਿੱਚ ਕਮਜ਼ੋਰ ਹੋਵੇ ਉਹਦੇ ਉੱਤੇ ਵੀ ਪ੍ਰੈਸ਼ਰ ਨਾ ਹੋਵੇ ਸੈਂਟਰ ਦਾ ਜੇ ਅਸੀਂ ਇਹਦੇ ਉੱਤੇ ਪ੍ਰੈਸ਼ਰ ਪਾਵਾਂਗੇ ਤਾਂ ਸੈਂਟਰ ਉਹਦੇ ਉੱਤੇ ਪ੍ਰੈਸ਼ਰ ਨਾ ਪਾਵੇ ਉਹ ਕਹਿ ਸਕਦੀ ਸਰਕਾਰ ਗਵਰਨਮੈਂਟ ਚਾਹੇ ਉਹ ਆਪਾ ਚਾਹੇ ਅਕਾਲੀ ਦਲ ਕਾਗਦੇ ਸਾਹਿਬ ਜਿੰਨੇ ਵੀ ਨੁਮਾਇंदे ਸਰਕਾਰ ਦੇ ਵਿੱਚ 117-117 ਬੈਠੇ ਆ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਵੀ ਲਾ ਕੇ ਇਹ ਜਿਹੜਾ ਆ ਮਤਾ ਪਾਉਣ ਦੇ ਵਿੱਚ ਸਾਡੇ ਵੋਟ ਜਿਹੜੀ ਆ ਪੰਜਾਬ ਸਰਕਾਰ ਦੇ ਹੱਕ ਜਿਵੇਂ ਕਿ ਭਾਜੀ ਮੈਂ ਦੱਸਿਆ ਇਸ ਲਈ ਪੰਜਾਬ ਦਾ ਕਦੇ ਸ਼ੁਰੂ ਤੋਂ ਇਤਰਾਜ਼ ਨਹੀਂ ਰਿਹਾ ਕਿ ਇੱਥੇ ਜਿੰਨੇ ਵੀ ਲੀਡਰ ਆਏ ਨੇ ਉਹਨਾਂ ਨੇ ਕਦੇ ਪੰਜਾਬ ਦਾ ਨਹੀਂ ਸੋਚਿਆ ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬੀਅਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਜੜਾ ਸਾਹਿਬ ਨੇ ਬੜੀ ਬੜੀਆ ਗੱਲ ਕੀਤੀ ਸੀ ਕਿ ਸਾਡਾ ਡੀਐਨਏ ਜਿਹੜਾ ਹੈ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੜੀ ਡੰਗੀ ਸਾਜ਼ਿਸ਼ ਹੈ ਸਾਨੂੰ ਇਸ ਤੋਂ ਬਾਹਰ ਨਿਕਲ ਕੇ ਮੈਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕੋ ਪੋਲਿਟিক্যাল ਅਜੈਂਡਾ ਨਹੀਂ ਹੈ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਪੰਜਾਬੀਅਤ ਪੰਜਾਬੀਆਂ ਨੂੰ ਮੋਰੀ ਰੱਖ ਕੇ ਆਪਾਂ ਇਹ ਸੋਚੀਏ ਕਿ ਅਸੀਂ ਕਰ ਕੀ ਰਹੇ ਹਾਂ ਕੀ ਸਾਡੇ ਤੇ ਉੱਤੇ ਪਰਵਾਸੀ ਹਾਵੀ ਹੋ ਰਹੇ ਨੇ ਇਹਨਾਂ ਦੀ ਦਿਨ ਬਦ ਦਿਨ ਗਿਣਤੀ ਵਧ ਰਹੀ ਹੈ ਸਿਰਫ ਇੱਕ ਵੋਟ ਬੈਂਕ ਬਣ ਪੰਚਾਇਤਾਂ ਪੰਚਾਇਤਾਂ ਵੀ ਜਾਣ ਬੁੱਝ ਕੇ ਮੈਂ ਪਿਛਲੀਆਂ ਪੰਚਾਇਤਾਂ ਨੂੰ ਵੀ ਦੇਖਿਆ ਹੁਣ ਦੀਆਂ ਵੀ ਦੇਖ ਰਿਹਾ ਬਹੁਤ ਸਾਰੇ ਸਰਪੰਚਾਂ ਨੇ ਬਹੁਤ ਸਾਰੇ ਐਮਸੀਆਂ ਨੇ ਵੋਟਾਂ ਸਿਰਫ ਇਸ ਕਰਕੇ ਇਹਨਾਂ ਦੀਆਂ ਬਣਾ ਦਿੱਤੀਆਂ ਕਿ ਸਾਡੀ ਜਿਹੜੀ ਵੋਟ ਬੈਂਕ ਆ ਵੱਜੇ ਪਰ ਇਹ ਨਹੀਂ ਸੋਚਿਆ ਕਿ ਗੱਲ ਨੂੰ ਇਹਦਾ ਰਿਜ਼ਲਟ ਕੀ ਹੋਵੇਗਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਾਸਕੇ ਪੰਜਾਬ ਸਰਕਾਰ ਨੂੰ ਸਾਡੇ ਐਮਐਲਏ ਸਾਹਿਬ ਕਿ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦਾ ਵੈਰੀਫਿਕੇਸ਼ਨ ਕੀਤਾ ਜਾਵੇ ਦੇਖਿਆ ਜਾਵੇ ਕਿ ਜਿਹੜਾ ਇਹਨਾਂ ਚ ਕ੍ਰਿਮੀਨਲ ਹੈ ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੇ ਬੰਦੇ ਬਾਹਰੋਂ ਆੜੇ ਕੰਮ ਕਰਨ ਵਾਸਤੇ ਉਹਨਾਂ ਨੂੰ ਆਉਣ ਨਾ ਦਿੱਤਾ ਜਾਵੇ ਇੱਥੇ ਜਿਹੜੇ ਕੰਮ ਕਰਨ ਆਉਂਦੇ ਨੇ ਸਹੀ ਤਰੀਕੇ ਨਾਲ ਰਹਿੰਦੇ ਨੇ ਸਾਨੂੰ ਉਹਨਾਂ ਤੇ ਕੋਈ ਇਤਰਾਜ਼ ਨਹੀਂ ਪਰ ਜਿਹੜੇ ਕ੍ਰਿਮੀਨਲ ਮਾਈਂਡਡ ਨੇ ਜਿਹੜੇ ਪੰਜਾਬ ਦਾ ਕਾਣ ਕਰ ਰਹੇ ਨੇ ਪੰਜਾਬੀਅਤ ਦਾ ਕਾਣ ਕਰ ਰਹੇ ਨੇ ਉਹਨਾਂ ਨੂੰ ਨਹੀਂ ਬਖਸ਼ਿਆ 16 ਮਿੰਟ ਮੈਟਮ ਦਿੱਤਾ ਗਿਆ ਤੇ 2 ਦਿਨ ਬਾਅਦ ਅਸੀਂ ਜੇ ਇਸ ਦਾ ਕੋਈ ਹੱਲ ਨਾ ਨਿਕਲਿਆ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਾ ਕੱਢਿਆ ਤੇ ਅਸੀਂ ਜੱਟੀ ਸਾਹਿਬ ਨੂੰ ਤੇ ਤੇ ਤਹਿਸੀਲਦਾਰ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਜਿਹੜਾ ਦਿੱਤਾ ਆ ਤੇ ਜੇ 2 ਦਿਨ ਦੇ ਵਿੱਚ ਵਿੱਚ ਇਹ ਇਹਨਾਂ ਦਾ ਕੋਈ ਹੱਲ ਨਾ ਸੋਚਿਆ ਗਿਆ ਤੇ ਫਿਰ ਅਸੀਂ ਜਿਹੜਾ ਹੈਗਾ ਇਸ ਮੁਹਿਮ ਨੂੰ ਥੋੜਾ ਵੱਡੇ ਲੈਵਲ ਤੇ ਦੇਖ ਕਰਨਗੇ ਅੱਜ ਸਾਡੀ ਟਾਂਡੇ ਦੇ ਵਿੱਚ ਇਕੱਤਰਤਾ ਜਿਹੜੀ ਹੈ ਸਮੂਹ ਕਿਸਾਨ ਮਜ਼ਦੂਰ ਤੇ ਸਮਾਜਿਕ ਜਥੇਬੰਦੀਆਂ ਦੀ ਉਹ ਜਿਹੜਾ ਇਸ ਵੇਲੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਪ੍ਰਵਾਸੀ ਵੱਲੋਂ ਇੱਕ ਬਹੁਤ ਦਰਿੰਦਗੀ ਵਾਲਾ ਜਿਹੜਾ ਕਾਰਜ ਕੀਤਾ ਗਿਆ ਉਹਦੇ ਨਾਲ ਪੰਜਾਬ ਦੇ ਵਿੱਚ ਸਮੂਹ ਭਾਈਚਾਰੇ ਤੇ ਪੰਜਾਬੀਆਂ ਦੇ ਹਿਰਦੇ ਬੁੰਧਰੇ ਗਏ ਔਰ ਇੱਕ ਰੋ ਹੈ ਉਨਾ ਪ੍ਰਵਾਸੀਆਂ ਦੇ ਖਿਲਾਫ ਅਸੀਂ ਅੱਜ ਇਹ ਜਿਹੜਾ ਰੋਸ ਮਾਰਚ ਇਸ ਕਰਕੇ ਛੱਡਿਆ ਹੈ ਕਿ ਇਹਨਾਂ ਦਾ ਸਾਡੇ ਪੰਜਾਬੀਆਂ ਨਾਲੋਂ ਵਿਹਾਰ ਵੱਖਰਾ ਹੈ ਸਮਝ ਵੱਖਰੀ ਹੈ ਰਹਿਣੀ ਸਹਿਣੀ ਵੱਖਰੀ ਹੈ ਲਗਾਤਾਰ ਇਹ ਕ੍ਰਿਮੀਨਲ ਐਕਟੀਵਿਟੀਜ਼ ਕਰ ਰਹੇ ਆ ਅਸੀਂ ਪੰਜਾਬ ਸਰਕਾਰ ਨੂੰ ਤੋਂ ਇਹ ਮੰਗ ਕਰਦੇ ਆ ਕਿ ਇਹਨਾਂ ਦੇ ਉੱਤੇ हिमाचल ਦੀ ਤਰਜ਼ ਦੇ ਉੱਤੇ ਕਾਨੂੰਨ ਬਣਾ ਕੇ ਪਾਬੰਦੀ ਲਾਈ ਜਾਵੇ ਤਾਂ ਕਿ ਇਹ ਪੰਜਾਬ ਦੀ ਧਰਤੀ ਸ਼ਾਮਲਾਕ ਨਹੀਂ ਹੈ ਜਿਹੜਾ ਆਇਆ ਕਿ ਇਸ ਧਰਤੀ ਤੇ ਆਪਣਾ ਦਾਵਾ ਪੇਸ਼ ਕਰੇ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਤੇ ਪੰਜਾਬ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਅਪਰਾਧ ਨੂੰ ਨਾth ਪਾਉਣੀ ਹੈ ਤੇ ਸਰਕਾਰ ਨੂੰ ਇਹ ਬਰਾਲਾ ਕਰਨਾ ਪਵੇਗਾ ਤੇ ਉਸ ਬੱਚੇ ਵਾਸਤੇ ਇਨਸਾਫ ਦੀ ਮੰਗ ਕਰਦੇ ਆਂ ਜੇ ਸਰਕਾਰ ਇਨਸਾਫ ਨਹੀਂ ਦਿੰਦੀ ਤੇ ਜੇ ਕਿਸੇ ਵੀਰ ਨੇ ਇਹਨਾਂ ਦੇ ਖਿਲਾਫ ਖਾਲਸਾ ਹੀ ਰਵਾਇਤਾਂ ਮੁਤਾਬਕ ਕੋਈ ਐਕਸ਼ਨ ਲੈ ਲਿਆ ਤੇ ਫਿਰ ਇਹਨਾਂ ਨੇ ਸਾਨੂੰ ਵੱਖ-ਵੱਖ ਨਾਂ ਦੇਣੇ ਆਂ ਵੱਖ-ਵੱਖ ਸਾਡੇ ਜਿਹੜੇ ਆ ਇਹਨਾਂ ਨੂੰ ਸਾਨੂੰ ਵੱਖ-ਵੱਖ ਧਿਰਾਂ ਨਾਲ ਜੋੜਨਾ ਤੁਸੀਂ ਇਹ ਆਖ ਕਰਦੇ ਆਂ ਕਿ ਸਰਕਾਰ ਨੂੰ ਸਮਝਾਓ ਸਰਕਾਰ ਦੀਆਂ ਅੱਖਾਂ ਖੋਲਣਗੇ ਖੋਲਣਗੇ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਹੈ ਕਿ ਤੁਸੀਂ ਆਪ ਦੇ ਪਿੰਡਾਂ ਦੇ ਵਿੱਚ ਨਾ ਬਰੁਆਸੀਆਂ ਦੇ ਖਿਲਾਫ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਦੇ ਖਿਲਾਫ ਮਤੇ ਪਾਓ ਤਾਂ ਕਿ ਇਹਨਾਂ ਨੂੰ ਜਿਹੜਾ ਆ ਉਹ ਪਹਿਲਾਂ ਇਹ ਮੋਟਰਾਂ ਤੇ ਰਹਿੰਦੇ ਹੁੰਦੇ ਸੀ ਹੁਣੇ ਨੇ ਤੁਹਾਡੇ ਘਰਾਂ 'ਚ ਆ ਕੇ ਵੜ ਗਏ ਤੇ ਘਰਾਂ ਤੋਂ ਬਾਅਦ ਇਹਨਾਂ ਨੇ ਤੁਹਾਡੀਆਂ ਇੱਜਤਾਂ ਤੁਹਾਡੇ ਬੱਚਿਆਂ ਨੂੰ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਸੋ ਅੱਜ ਦੇ ਰੋਸ ਮਾਰਚ ਦੇ ਵਿੱਚ ਸਰਕਾਰ ਨੂੰ ਇਹ ਚੇਤਾਵਨੀ ਵੀ ਹੈ ਤੇ ਇਹ ਮੰਗ ਵੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਹਿਮਾਚਲ ਦੀ ਤਰ੍ਹਾਂ ਦੇ ਉੱਤੇ ਕਾਨੂੰਨ ਬਣਾਇਆ ਜਾਵੇ ਤਾਂ ਕਿ ਧਰਤੀ ਜਿਹੜੀ ਹੈ ਇੱਥੇ ਦੇ ਵਾਰਸ ਜਿਹੜੇ ਆ ਇਹ ਖੁੱਲ ਕੇ ਆਸਾਨੀ ਨਾਲ ਤੇ ਆਜ਼ਾਦੀ ਨਾਲ ਜੀ ਸਕਣ